ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਦੁਖ ਪੰਜਨੀ ਸਾਹਿਬ ਗੌੜੀ ਮਹੱਲਾ ਪੰਜਮਾ ਮਾਝ ਦੁਖ ਪੰਜਨ ਤੇਰਾ ਨਾਮ ਜੀ ਦੁਖ ਪੰਜਨ ਤੇਰਾ ਨਾਮ ਆਠ ਪਹਿਰ ਆਰਾਧੀਆਂ ਪੂਰਨ ਸਤਗੁਰ ਗਿਆਨ ਨਹਾਉ ਜਿਤ ਘਟ ਵੱਸੈ ਪਾਰ ਬ੍ਰਹਮ ਸੋਈ ਸੁਹਾਵਾ ठाਉ ਜਮ ਕੰਕਰ ਨੇੜ ਨ ਆਵੈ ਰਸਨਾ ਹਰ ਗੁਣ ਗਾਉ ਸੇਵਾ ਸੁਰਤ ਨ ਜਾਣੀਆ ਨਾ ਜਾਪੈ ਆਰਾਧ ਓਟ ਤੇਰੀ ਜਗ ਜੀਵਨ ਮੇਰੇ ਠਾਕੁਰ ਅੰਗਮ ਅਗਾਦ ਤੇ ਕਿਰਪਾਲ ਗੁਸਾਈਆ ਨਠੇ ਸੋਗ ਸੰਤਾਪ ਤੱਤੀ ਵਾ ਨ ਲੱਗੇ ਸਤਗੁਰ ਰਖਿਆ ਗੁਰ ਨਾਰਾਇਣ ਦੇਉ ਗੁਰ ਗੁਰ ਸੱਚਾ ਸਿਰਜਣਹਾਰ ਗੁਰ ਤੁਠੈ ਸਭ ਕਿਛ ਪਾਇਆ ਜਨ ਨਾਨਕ ਸਦ ਬਨਿਹਾਰ ਗਉੜੀ ਇਹ ਮਹੱਲਾ ਪੰਜਵਾ ਸੂਕੇ ਹਰੇ ਕੀਏ ਖ ਨਮਾਹਿ ਅੰਮ੍ਰਿਤ ਦ੍ਰਿਸ਼ਟ ਸਚ ਜੀਵਾਈ ਕਟੇ ਕਸ਼ਟ ਪੂਰੇ ਗੁਰਦੇਵ ਸੇਵ ਕੋ ਦਿਨੀ ਆਪਣੀ ਸੇਵ ਰਹਾ ਮਟ ਗਈ ਚਿੰਤਾ ਪੁਨੀ ਮਨ ਆਸਾ ਕਰੀਂਦਿਆ ਸਤਿਗੁਰ ਗੁਣ ਤਾਸਾ ਦੁੱਖ ਨਾ ਠੇ ਸੁਖ ਆਏ ਸਮਾਏ ਢੀਲ ਨਾ ਪਰੀ ਜਾ ਗੁਰ ਫੁਰਮਾਇ ਇਸ ਪੁਨੀ ਪੂਰੇ ਗੁਰ ਮਿਲੇ ਨਾਨਕ ਤੇ ਜਨ ਸੁਫਲ ਫਲੇ ਗੌੜੀ ਮਹੱਲਾ ਪੰਜਵਾ ਤਾਪ ਗਏ ਪਾਈ ਪ੍ਰਸਾਦ ਸੀਤਲ ਭੈ ਕੀਨੀ ਪ੍ਰਵਦਾਤ ਪ੍ਰਭ ਕਿਰਪਾ ਤੇ ਭੇ ਸੁਹੇਲੇ ਜਨਮ ਜਨਮ ਕੇ ਵਿਸਰੇ ਮੇਲੇ ਰਹਾਉ ਸਿਮਰਤ ਸਿਮਰਤ ਪ੍ਰਭ ਕਾ ਨਾਮ ਸਗਲ ਰੋਗ ਕਾ ਬਿਨਸਿਆ ਥਾ ਸਹਿਜ ਸੁਭਾਏ ਬੋਲੇ ਹਰ ਬਾਣੀ ਆੜ ਪਹਿਰ ਪ੍ਰਭ ਸਿਮਰੋ ਪ੍ਰਾਣੀ ਦੁਖ ਦਰਦ ਜਮ ਨੇੜ ਨ ਆਵੇ ਕਾ ਨਾਨਕ ਜੋ ਹਰ ਗੁਣ ਗਾਵੇ ਗੌੜੀ ਮਹੱਲਾ ਪੰਜਮਾ ਜਿਸ ਸਿਮਰਤ ਦੂਖ ਸਭ ਜਾਏ ਨਾਮ ਰਤਨ ਵਸੈ ਮਨ ਆਏ ਜਪ ਮਨ ਮੇਰੇ ਗੋਬਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਵਖਾਣੀ ਰਹਾਉ ਇੱਕ ਸਬਿਨ ਨਾਹੀ ਦੂਜਾ ਕੋਈ ਜਾਂਕੇ ਦ੍ਰਿਸ਼ਟ ਸਦਾ ਸੁਖ ਹੋਏ ਸਾਜਨ ਮੀਤ ਸਕਾ ਕਰ ਏਕ ਹਰ ਹਰ ਅਖਰ ਮਨ ਮਹ ਲੇਖ ਰਵ ਰਹਿਆ ਸਰਬੱਤ ਸੁਆਮੀ ਗੁਣ ਗਾਵੇ ਨਾਨਕ ਅੰਤਰਜਾਮੀ ਗੌੜੀ ਮਹਿਲਾ ਪੰਜਮਾ ਕੋਟ ਵਿਗਣ ਹਿਰੇਖ ਨਮਾਹਿ ਹਰ ਹਰ ਕਥਾ ਸਾਧ ਸੰਗ ਸੁਨਾਹਿ ਪੀਵਤ RAM ਰਸ ਅੰਮ੍ਰਿਤ ਗੁਣ ਜਾਸ ਜਪ ਹਰ ਚਰਨ ਮਿਟੀ ਖੁਦਤਾ ਸਰਹ ਸਰਬ ਕਲਿਆਣ ਸੁਖ ਸਹਿਜੇ ਨਿਧਾਨ ਜਾਂ ਕਹਿ ਰਿਤਾ ਵਸੈ ਭਗਵਾਨ ਔਕਦਾ ਮੰਤਰ ਤੰਤ ਸਭ ਸਾਰ ਕਰਨੈ ਹਾਰ ਦੇ ਮਹਤਾਰ ਤਜ ਸਭ ਭਰਮ ਭਜਿਓ ਪਾਰ ਬਰਮ ਕਉ ਨਾਨਕ ਅਟਲ ਇਹ ਧਰਮ ਗੌੜੀ ਮਹੱਲਾ ਪੰਜਮਾ ਸਾਧ ਪਈ ਗੁਰੂ ਗੋਬਿੰਦ ਪਾਈ ਤਾਪ ਪਾਪ ਬਿਣ ਸੇ ਮੇਰੇ ਪਾਈ ਰਹਾ राम नाम ਨਿਤ ਰਸਨ ਬਖਾਨ ਬਿਣ ਸੇ ਰੋਗ ਭੈ ਕਲਿਆਣ ਪਰਮ ਬ੍ਰਹਮ ਗੁਣ ਅਗਮਾਂ ਵਿਚਾਰ ਸਾਧੂ ਸੰਗਮ ਹੈ ਨਿਸਤਾਰ ਨਿਰਮਣ ਗੁਣ ਗਾਵੋ ਨਿਤ ਨੀਤ ਗਈ ਬਿਆਦ ਉਪਰੇ ਜਨਮੀਤ ਮਨ ਬਚ ਕਰਮ ਪ੍ਰਵੇ ਆਪਣਾ ਧਿਆਈ ਨਾਨਕ ਦਾਸ ਤੇਨੀ ਸ਼ਰਣ ਗੌੜੀ ਮਹੱਲਾ ਪੰਜ ਮਾ ਨੇਤਰ ਪ੍ਰਗਾਸ ਕੀਆ ਗੁਰਦੇਵ ਪਰਮ ਗਏ ਪੂਰਨ ਭੈ ਸੇਵ ਰਹਾ ਸੀਤਲਾਤੇ ਰਖਿਆ ਬਿਹਾਰੀ ਪਰ ਬਰਮਪਰਾਹ ਕਿਰਪਾ ਤਾਰੀ ਨਾਨਕ ਨਾਮ ਜਪੈ ਸੋ ਜੀਵੇ ਸਾਧ ਸੰਗ ਹਰਿ ਅੰਮ੍ਰਿਤ ਪੀਵੇ ਗੌੜੀ ਮਹੱਲਾ ਪੰਜਵਾਂ ਥਿਰ ਘਰ ਬੈਸੋ ਹਰ ਜਨ ਪਿਆਰੀ ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ ਦੁਸ਼ਟ ਦੂਤ ਪਰਮੇਸ਼ਰ ਵਾਰੇ ਜਨ ਕੀ ਪੈੰਜ ਰੱਖੀ ਕਰਤਾ ਰੇ ਬਾਦਸ਼ਾਹ ਸਾਦ ਸਭ ਵਸ ਕਰ ਦੀਨੇ ਅਮਰਤ ਨਾਮ ਮਹਾਰਸ ਪੀਨੇ ਨਿਰਪੋ ਹੋਏ ਪਜੋ ਭਗਵਾਨ ਸਾਧ ਸੰਗਤ ਮਿਲ ਕੀਨੋ ਦਾਨ ਸ਼ਰਨ ਪਰੇ ਪ੍ਰਭ ਅੰਤਰ ਜਾਮੀ ਨਾਨਕ ਓਟ ਪਕਰੀ ਪ੍ਰਭ ਸੁਆਮੀ ਗੌੜੀ ਮਹੱਲਾ ਪੰਜਵਾਂ ਰਾਗ ਪਿਤਾ ਪ੍ਰਾ ਮੇਰੇ ਮੋਇ ਨਿਰਗੁਣ ਸਭ ਗੁਣ ਤੇਰੇ ਰਹਾ ਪੰਚ ਵਿਖਾਦੀ ਏਕ ਗਰੀਬਾ ਰਾਖੋ ਰੱਖਣਹਾਰੀ ਖੇਦ ਕਰੈ ਅਰ ਬਹੁਤ ਸੰਤਾ ਵੈ ਆਇਓ ਸ਼ਰਨ ਤੁਹਾਰੀ ਕਰ ਕਰ ਹਾਰਿਓ ਅਨਕ ਬਹੁ ਭਾਂਤੀ ਛੋੜੈ ਕਤਹੂ ਨਾਹੀ ਏਕ ਬਾਤ ਸੁਨ ਤਾਕੀ ਓਟਾ ਸਾਧ ਸੰਗ ਮਿਟ ਜਾਹੀ ਕਰ ਕਿਰਪਾ ਸੰਤ ਮਿਲੇ ਮੋਹਿ ਤਿਨ ਤੇ ਧੀਰਜ ਪਾਇਆ ਸੰਤੀ ਮੰਤ ਦਿਓ ਮੋਹਿ ਨਿਰਪੰਗੁਰ ਕਾ ਸ਼ਬਦ ਕਮਾਇਆ ਜੀਤ ਲੈ ਓਏ ਮਹਾ ਬਿਖਾਦੀ ਸਹਿਜ ਸੁਹੇਲੀ ਬਾਣੀ ਕਉ ਨਾਨਕ ਮਨ ਪਿਆ ਪਰਗਾਸਾ ਪਾਇਆ ਪਦ ਨਿਰਵਾਣੀ ਮਿਲਾਬਲ ਮਹਲਾ 5 ਸਰਬ ਕਲਿਆਣ ਕੀਏ ਗੁਰਦੇਵ ਸੇਵਕ ਆਪਣੀ ਲਾਇਓ ਸੇਵ ਬਿਗਨਣ ਲਾਗੇ ਜਪਿਆ ਲਖਿਆ ਭੇਵ ਧਰਤੁ ਪਨੀਤ ਪਈ ਗੁਣ ਗਾਏ ਦੁਰਤ ਗਿਆਨ ਮਰਨਾਮ ਤਿਆਏ ਰਹਾਉ ਸਵਨੀਤਾ ਈਰਵਿਆ ਆਪ ਆਦ ਜੁਗਾਦ ਜਾਕਾ ਵੱਡ ਪਰਤਾਪ ਗੁਰ ਪ੍ਰਸਾਦ ਨਾ ਹੋਏ ਸੰਤਾਪ ਗੁਰ ਕੀ ਚਰਨ ਲਗੇ ਮਨ ਮੀਠੇ ਨਿਰਵਿਘਣ ਹੋਏ ਸਭ ਥਾਈ ਬੁੱਠੇ ਸਾਸੁ ਸੁਖ ਪਾਏ ਸਤਗੁਰ ਤੁਠੇ ਪਾਰ ਬ੍ਰਹਮ ਪ੍ਰਭ ਭੈ ਰਖਵਾਨੇ ਜਥੈ ਕਿਥੈ ਦਿਸੈ ਨਾ ਲੀ ਨਾਨਕ ਦਾਸ ਖਸਮ ਪ੍ਰਤਪਾਲੇ ਮਿਲਾਵਲ ਮਹਲਾ 5 ਚਰਨ ਕਮਲ ਪ੍ਰਵਹਿ ਹਿਰਦੈ ਧਿਆਏ ਰੋਗ ਗਏ ਸਗਲੇ ਸੁਖ ਪਾਈ ਗੁਰ ਦੁਖ ਕਾਟਿਆ ਦਿਨੋਂ ਦਾਨ ਸਫਲ ਜਨਮ ਜੀਵਨ ਪਰਵਾਨ ਰਹਾਉ ਆਕਾਤ ਕਥਾ ਅੰਮ੍ਰਿਤ ਪ੍ਰਾ ਬਾਣੀ ਕੋ ਨਾਨਕ ਜਪ ਜੀਵੇ ਗਿਆਨੀ ਬਿਲਾਵਲ ਮਹੱਲਾ ਪੰਜਵਾਂ ਸਾਧ ਪਾਈ ਗੁਰ ਸਤਗੁਰ ਪੂਰੇ ਸੁਖ ਉਪਜੇ ਬਾਜੇ ਅਨਹਦ ਤੂਰੇ ਰਹਾ ਤਾਪ ਪਾਵ ਸੰਤਾਪ ਬਿਨਾਸੀ ਹਰਿ ਸਿਮਰਤਿ ਕਿਲ ਵਿਖ ਸਭ ਨਾਸੀ ਆਨੰਦ ਕਰੋ ਮਿਲ ਸੁੰਦਰ ਨਾਰੀ ਗੁਰੂ ਨਾਨਕ ਮੇਰੀ ਪੰਜ ਸਵਾਰੀ ਬਿਲਾਵਲ ਮਹੱਲਾ ਪੰਜਵਾਂ ਸਗਲੇ ਆਨੰਦ ਕੀਆ ਪਰਮੇਸ਼ਰ ਆਪਣਾ ਬਿਰਤ ਸੁਮਾਰਿਆ ਸਤਜ ਨਾ ਹੋਏ ਕਿਰਪਾਲ ਬਿਖਸੇ ਸਭ ਪਰਵਾਰਿਆ ਕਾਰਜ ਸਤਗੁਰ ਆਪ ਸਵਾਰਿਆ ਵੱਡੀ ਆਰ ਜਾਹਰ ਗੋਬਿੰਦ ਕੀ ਸੁਖ ਮੰਗਲ ਕਲਿਆਣ ਵਿਚਾਰਿਆ ਰਹਾ ਵਣ ਤ੍ਰਣ ਤ੍ਰੇ ਪਵਨ ਹਰਿਆ ਹੋਏ ਸਗਲੇ ਜੀ ਸਾਧਾਰਿਆ ਮਨ ਚੇ ਨਾਨ ਪਲ ਪਾਏ ਪੂਰਨ ਇਛਾ ਪੁਜਾਰੇਆ ਮਲਾਵਲ ਮਹੱਲਾ ਪੰਜਵਾਂ ਰੋਗ ਗਿਆ ਪਰਵੇਂ ਆਪ ਕੋ ਵਾਇਆ ਨੀਂਦ ਪਈ ਸੁਖ ਸਹਜ ਘਰ ਆਇਆ ਰਹਾ ਰਾਜੇ ਰਾਜ ਭੋਜਨ ਖਾਵੋ ਮੇਰੇ ਪਾਈ ਅੰਮ੍ਰਿਤ ਨਾ ਵਰਧ ਮਹਿਤਿਆਈ ਨਾਨਕ ਗੁਰਪੂਰੀ ਹਰਿਣਾਹੀ ਜਿਨਿ ਆਪਣੇ ਨਾਮ ਕੀ ਪੈਂਜ ਰਖਾਈ ਬਿਲਾਵਲ ਮਹੱਲਾ ਪੰਜਵਾਂ ਤਾਬ ਸੰਤਾਜ ਸੰਗ ਲੇਗੇ ਬਿਨ ਸੇ ਤੇ ਰੋਗ ਪਾਰ ਬ੍ਰਹਮ ਤੂੰ ਬਖਸ਼ਿਆ ਸੰਤਨ ਰਸ ਭੋਗ ਰਹਾਉ ਸਰਬ ਸੁਖਾਂ ਤੇਰੀ ਮੰਡਲੀ ਤੇਰਾ ਮਨ ਤਨ ਆਰੋਗ ਗੁਣ ਗਾਵੋ ਨਿਤ ਰਾਮ ਕੀ ਏ ਔਖਦ ਜੋਗ ਆਏ ਬਸੋ ਕਰ ਦੇ ਇਸ ਮਹਿ ਇਹ ਭਲੇ ਸੰਜੋਗ ਨਾਨ ਪ੍ਰਸਵ ਪ੍ਰਸੰਨ ਭੇ ਲੈ ਗੇ ਬਿਯੋਗ ਬਿਲਾਵਲ ਮਹੱਲਾ ਪੰਜਵਾਂ ਵੰਦਨ ਕਾਟੇ ਆ ਪ੍ਰਭ ਹੋਆ ਕਿਰਪਾਲ ਦੀਨ ਦਿਆਲ ਪ੍ਰਭ ਪਾਰ ਬ੍ਰਹਮ ਤਾਂ ਕੀ ਨਦਰ ਨਿਹਾਲ ਗੁਰਪੂਰੈ ਕਿਰਪਾ ਕਰੀ ਕਾਟਿਆ ਦੁਖ ਰੋਗ ਮਨ ਤਨ ਸੀਤਲ ਸੁਖੀ ਭਿਆ ਪ੍ਰਭ ਧਿਆਵਣ ਜੋਗ ਰਹਾ ਔਖਦ ਹਰਿ ਕਾ ਨਾਮ ਹੈ ਜਿਤ ਰੋਗ ਨਾ ਵਿਆਪੈ ਸਾਧ ਸੰਗ ਮਨ ਤਨ ਹਿਤੈ ਫਿਰ ਦੁਖ ਨ ਜਾਪੈ ਹਰ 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 ਜਾਪੀਐ ਅੰਤਰ ਲਿਵਲਾਈ ਕਿਲ ਬਿਕ ਉਤਰੈ ਸਦ ਹੋਈ ਸਾਧੂ ਸ਼ਰਣਾ ਸੁਨਤ ਜਪਤ ਹਰਿ ਨਾਮ ਜਸ ਤਾਂ ਕੀ ਦੂਰ ਬਲਾਈ ਮਹਾਮੰਤ ਨਾਨਕ ਕਥੈ ਹਰ ਕੇ ਗੁਣ ਗਾਈ ਬਿਲਾਵਲ ਮਹੱਲਾ ਪੰਜਵਾਂ ਹਰ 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 ਆਰਾਧਿਐ ਹੋਈਐ ਆਰੋਗ ਰਾਮਚੰਦ ਕੀ ਲਛਟ ਕਾ ਜਨ ਮਾਰਿਆ ਰੋਗ ਗਰਹਾਉ ਗੁਰਪੂਰਾ ਹਰ ਜਾਪੀਐ ਨਿਤ ਕੀਚੈ ਭੋਗ ਸਾਧ ਸੰਗਤ ਕੈ ਵਾਰਣੈ ਮਿਲਿਆ ਸੰਜੋਗ ਜਿਸ ਸਿਮਰਤ ਸੁਖ ਪਾਈਐ ਬਿਨ ਸਹਿ ਵਿਯੋਗ ਨਾਨਕ ਪ੍ਰਸਾਦਿ ਨਾਤੀ ਕਰਨ ਕਾਰਨ ਜੋਗ ਰਾਗ ਮਿਲਾਵਲ ਮਹੱਲਾ ਪੰਜ ਮਾ ਦੂਪ ਦੇ ਘਰ ਪੰਜ ਮਾ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਔਰ ਉਪਾਸ ਸਭ त्यागਿਆਂ दारू ਨਾਮ ਲਿਆ ਤਾ ਪਾਸਾ ਮਿਟੇ ਰੋ ਸੀਤਲ ਮਨ ਭਇਆ ਗੁਰਪੂਰਾ ਆਰਾਧਿਆ ਸਗਲਾ ਦੁੱਖ ਗਿਆ ਰੱਖਣ ਹਾਰੇ ਰੱਖਿ ਆਪਣੀ ਕਰਮਿਆ ਰਹਾ ਬਾਂਹ ਪਕੜ ਪ੍ਰਭ ਕਾੜਿਆ ਕੀਨ ਆਪਣੇ ਆ ਸਿਮਰ ਸਿਮਰ ਮਨ ਤਨ ਸੁਖੀ ਨਾਨਕ ਨਿਰਪਿਆ ਬਿਲਾਵਲ ਮਹਲਾ 5 ਵਾ ਰੋਗ ਮਿਟਾਇਆ ਆ ਪ੍ਰਭ ਓਜਿਆ ਸੁਖ ਸਾਤ ਵੱਡ ਪ੍ਰਤਾਪ ਅਚਰਜ ਰੂਪ ਹਰ ਕੀਨੀ ਦਾਤ ਗੁਰੂ ਗੋਬਿੰਦ ਕਿਰਪਾ ਕਰੀ ਰਾਖਿਆ ਮੇਰਾ ਪਾਈ ਅੰਤਿ ਕੀ ਸ਼ਰਣਾਗਤੀ ਜੋ ਸਦਾ ਸੁਹਾਇ ਰਹਾ ਬਿਰਤੀ ਕਦੇ ਨ ਹੋਵਈ ਜਨ ਕੀ ਅਰਦਾਸ ਨਾਨਕ ਜੋਰ ਗੋਵਿੰਦ ਕਾ ਪੂਰਨ ਗੁਣਤਾਸ ਬਿਲਾਵਲ ਮਹਲਾ 5 ਸਤਿ ਵਾਹੁ ਨ ਲੱਗਈ ਪਾਰ ਬ੍ਰਹਮ ਚਰਨਾਈ ਚੋ ਗਰਦਾ ਮਾਰੇ ਰਾਮਕਾਰ ਦੁੱਖ ਲਗੈ ਨ ਪਾਈ ਸਤਗੁਰ ਪੂਰਾ ਭੇਟਿਆ ਜਿਨ ਬਣਤ ਮਨਾਈ ਰਾਮਨਾਮ ਔਖਦ ਦੀਆ ਏਕਾਂ ਲਵਲਾਈ ਰਹਾ ਰਾਖ ਲਿਏ ਤਨ ਰਖਣਹਾਰ ਸਭ ਬਿਆਦ ਮਿਟਾਈ ਕਉ ਨਾਨਕ ਕਿਰਪਾ ਭਈ ਪ੍ਰਭੈ ਸੁਹਾਇ ਮਿਲਾਵਲ ਮਹੱਲਾ ਪੰਜਵਾਂ ਆਪਣੇ ਬਾਲਕ ਆਪ ਰੱਖਿਆਨ ਪਾਰਬ੍ਰਮ ਗੁਰਦੇਵ ਸੁਖ ਸਾਧ ਸਹਿਜ ਆਨੰਦ ਭੇ ਪੂਰਨ ਭੇ ਸੇਵ ਰਹਾਉ ਭਗਤ ਜਨਾ ਕੀ ਬੇਨਤੀ ਸੁਣੀ ਪ੍ਰਭ ਆਪ ਰੋਗ ਮਿਟਾਏ ਜੇ ਵਾਲਿਆਂ ਨ ਜਾ ਕਾ ਵਡ ਪਰਤਾਪ ਦੋ ਘਰ ਮਾਰੇ ਬਖਸ਼ਿਅਨ ਆਪਣੀ ਕਲਤਾਰੀ ਮਨ ਵਾਛਤ ਫਲ ਦਿੱਤਿਅਨ ਨਾਨਕ ਬਲੇਹਾਰੀ ਬਿਲਾਵਲ ਮਹਲਾ 5 ਤਾ ਬੁਲਾਇਆ ਗੁਰ ਸਿਰਜਨਹਾਰ ਸਤਿਗੁਰੇ ਆਪਣੇ ਕੋ ਬਲ ਜਾਹੀ ਜਿਨ ਪੈਜ ਰਖੀ ਸਾਰੇ ਸੰਸਾਰ ਰਹਾ ਕਰਮਸਤਗ ਧਾਰ ਬਾਲਕ ਰਖ ਲੈਨੋ ਪ੍ਰਭ ਅੰਮ੍ਰਿਤ ਨਾਮ ਮਹਾਨਸ ਦਿਨੋ ਦਾਸ ਕੀ ਇਲਾਜ ਰੱਖੈ ਮਿਹਰਵਾਨ ਗੁਰੂ ਨਾਨਕ ਬੋਲੇ ਦਰਗਾਹ ਪ੍ਰਵਾਨ ਬਿਲਾਵਲ ਮਹੱਲਾ ਪੰਜਵਾਂ ਤੋਪ ਪਾਪ ਤੇ ਰੱਖੇ ਆਪ ਸੀਤਲ ਪੈ ਗੁਰ ਚਰਣੀ ਲਾਗੇ ਆਰਾਮ ਨਾਮ ਫਿਰਦੇ ਮੈਂ ਜਾਪ ਰਹਾ ਕਰ ਕਿਰਪਾ ਹਜਤ ਪ੍ਰਾ ਦੇਨੇ ਜੈਤ ਉਧਾਰ ਨਵਖਣ ਪ੍ਰਤਾਪ ਦੁੱਖ ਬਿਨ ਸੇ ਸੁਖ ਆਨੰਦ ਪ੍ਰਵੇਸ਼ਾ ਤ੍ਰਿਸ਼ਣ 부ਝੀ ਮਨ ਤਨ ਸਤਰਾਪ ਅਨਾਤ ਕੋ ਨਾਤ ਸ਼ਰਣ ਸਮਰਥਾ ਸਗਲ ਸੇਟ ਕੋ ਮਾਈ ਬਾਪ ਭਗਤ ਵਸ਼ਲ ਪੈ ਭਜਨ ਸੁਆਮੀ ਗੁਣ ਗਾਵਤ ਨਾਨਕ ਆਲਾਪ ਸੋਰਠ ਮਹਲਾ ਪੰਜਵਾ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ ਮਨ ਤਨ ਭੈ ਅਰੋਗਾ ਕੋਟ ਬਿਗਣ ਲਾਤੇ ਪ੍ਰਾ ਸ਼ਰਣਾ ਪਰਟੇ ਭਲੇ ਸੰਜੋਗਾ ਪ੍ਰਭ ਬਾਣੀ ਸ਼ਬਦ ਸੁਪਾਖਿਆ ਅੰਗਾ ਵੋ ਸੁਣੋ ਪੜ੍ਹੋ ਨਿਤ ਭਾਈ ਗੁਰਪੂਰੈ ਤੂੰ ਰੱਖਿਆ ਰਹਾ ਸਾਚਾ ਸਾਹਿਬ ਅਮਿਤ ਵਡਾਈ ਭਗਤ ਵਛਲ ਦੇ ਅਲਾ ਸੰਤਾਂ ਕੀ ਪੈਜ ਰਖਦਾ ਆਇਆ ਆਜ ਬਿਰਧ ਪ੍ਰਤਪੰਨ ਹਰੇ ਅਮਰਤ ਨਾਮ ਭੋਜਨ ਨਿਤ ਪੁੰਚੋ ਸਰਬ ਵੇਲਾ ਮੁਖ ਪਾਵੋ ਜਰਾ ਮਰਾਤਾ ਸਭ ਨਾਠਾ ਗੁਣ ਗੋਵਿੰਦ ਨਿਤ ਗਾਵੋ ਸੁਣੀ ਅਰਦਾਸ ਸੁਆਮੀ ਮੇਰੇ ਸਰਬ ਕਲਾ ਬਣਿਆ ਹੀ ਪ੍ਰਗਟ ਪਈ ਸਗਲੇ ਜੁਗੇ ਅੰਤਨ ਗੁਰ ਨਾਨਕੀ ਵਡਿਆਈ ਸੋਰਠ ਮਹੱਲਾ ਪੰਜਵਾ ਸੂਕ ਮੰਗਲ ਕਲਿਆਣ ਸਹਿ ਧੁਨ ਪ੍ਰਭ ਕੇ ਚਰਨ ਨਿਹਾਰਿਆ ਰਾਖਣ ਹਰੈ ਰਾਖਿਓ ਬਾਰੇ ਸਤਿਗੁਰ ਤਾਪ ਉਤਾਰਿਆ ਉਬਰੇ ਸਤਿਗੁਰ ਕੀ ਚਰਣਾਹੀ ਜਾਂ ਕੀ ਸੇਵਨਾ ਬਿਰਥੀ ਜਾਈ ਰਹਾਉ ਕਰ ਮੈਂ ਸੂਖ ਬਾਹਰ ਬਨ ਸੁਖਾ ਪ੍ਰਭ ਆਪਣੇ ਭੇਦਿਆਲਾ ਨਾਨਕ ਬਿਗਨਣਾ ਲਾਗੇ ਕੋ ਮੇਰਾ ਪ੍ਰਭ ਹੋਆ ਕਿਰਪਾ ਨਾਲ ਸੋਰਠ ਮਹਲਾ ਪੰਜਵਾਂ ਗਏ ਕਲੇਸ਼ ਰੋ ਸਵਨਾਸੀ ਪ੍ਰਭ ਆਪਣੇ ਕਿਰਪਾ ਧਾਰੀ ਆਠ ਪੈਰ ਆਰਾਧੋ ਸੁਆਮੀ ਪੂਰਨ ਕਾਲ ਹਮਾਰੀ ਹਰ ਜੀਓ ਤੂੰ ਸੁਖ ਸੰਪਤਿ ਰਾਸ ਰਾਖ ਲੈਹੁ ਭਾਈ ਮੇਰੇ ਕੋ ਪ੍ਰਭ ਆਗੇ ਹਰ ਦਾਸ ਰਹਾਉ ਜੋ ਮੰਗੋ ਸੋ ਹੀ ਸੋ ਹੀ ਪਾਵੋ ਆਪਣੇ ਕਸਮ ਪ੍ਰੋਸਾ ਕਉ ਨਾਨਕ ਗੁਰਪੂਰਾ ਭੇਟਿਓ ਮਿਟਿਓ ਸਗਲ ਅੰਦੇਸਾ ਸੋ ਰਠ ਮਹਲਾ 5 ਸਿਮਰ ਸਿਮਰ ਗੁਰ ਸਤਗੁਰੇ ਆਪਣਾ ਸਗਲਾ ਦੁੱਖ ਮਿਟਾਇਆ ਤਾਬ ਰੋਗ ਗਏ ਗੁਰਬਚਨੀ ਮਨ ਸੇ ਫਲ ਪਾਇਆ ਮੇਰਾ ਗੁਰਪੂਰਾ ਸੁਖ ਦਾਤਾ ਕਰਨ ਕਾਣ ਸਮਰਤ ਸੁਆਮੀ ਪੂਰਨ ਪੁਰਖ ਵਿਧਾਤਾ ਰਹਾ आनंद विनोद मंगल गुण गावो गुरु नानक ਭੈ ਦਿਆਲਾ ਜੈ ਜੈਕਾਰ ਭੈ ਜਾ ਪੀਤਰ ਹੋਆ ਪਰ ਬਰਮ ਰਖਵੈ ਸੋਰਠ ਮਹਲਾ ਪੰਜ ਮਾਨ ਦੁਰਤਿ ਗਵਾਇਆ ਹਰ ਪ੍ਰਭ ਆਪੇ ਸਾਥ ਸੰਸਾਰਿ ਉਬਾਰਿਆ ਪਰ ਬਰਮ ਪ੍ਰਭ ਕਿਰਪਾ ਧਾਰੀ ਆਪਣਾ ਬਿਰਤ ਸੁਮਾਰਿਆ ਹੋਈ ਰਾਜੇ ਰਾਮ ਕੀ ਰਖਵਾਲੀ ਸੁਖ ਸਹਿਜ ਆਨੰਦ ਗੁਣ ਗਾਵੋ ਮਨ ਤੰਦੇ ਸੁਖਾ ਲਿ ਰਹਾ ਪਤ ਤੈਉ ਧਾਰਨ ਸਤਿਗੁਰ ਮੇਰਾ ਮੋਹਿ ਤਿਸ ਕਾ ਪ੍ਰਵਾਸਾ ਬਖਸ਼ਲੇ ਸਾ ਸਚੈ ਸਾਹਿਬ ਸੁਨ ਨਾਨਕੀ ਅਰਦਾਸਾ ਸੋਰਠ ਮਹੱਲਾ ਪੰਝਮੰ ਬਖਸ਼ਿਆ ਪਰ ਬਰਮ ਪਰਮੇਸ਼ਰ ਸਗਲੇ ਰੋਗ ਵਿਦਾਰੇ ਗੁਰਪੂਰੇ ਕੀ ਛਰਣੀ ਉਪਰੈ ਕਾਰਜ ਸਗਲੇ ਸੁਵਾਰੇ ਹਰ ਜਨ ਜਿਮਰਿਆ ਨਾਮ ਆਧਾਰ ਤਾਪ ਤਾਰਿਆ ਸਤਿਗੁਰ ਪੂਰੈ ਆਪਣੀ ਕਿਰਪਾ ਤਾਰ ਰਹਾ ਸਦਾ ਆਨੰਦ ਕਰਹਿ ਮੇਰੇ ਪਿਆਰੇ ਹਰ ਗੋਬਿੰਦ ਕੋ ਰਾਖਿਆ ਵਡੀਆਂ ਵਡਿਆਈ ਨਾਨਕ ਕਰਤੇ ਕੀ ਸਾਥ ਸ਼ਬਦ ਸਤਿ ਪਾਖਿਆ ਸੋਰਠ ਮਹੱਲਾ ਪੰਜਵਾ ਭੈ ਕਿਰਪਾਲ ਗੁਰੂ ਗੋਬਿੰਦ ਸਕਲ ਮਨੋਰਥ ਪਾਈ ਅਸਿਰ ਪਹਿ ਲਾਗ ਹਰ ਚਰਣੀ ਗੋਬਿੰਦ ਕੇ ਗੁਣ ਗਾਇ ਭਲੋ ਸਮੂਰਤ ਪੂਰਾ ਸਾਥ ਸਹਿਜ ਆਨੰਦ ਨਾਮ ਜਪ ਵਜੇ ਅਨਹ ਤੂ ਰਹਾਉ ਮਿਲੇ ਸੁਆਮੀ ਪ੍ਰੀਤਮੇ ਆਪਣੇ ਘਰ ਮੰਦਰ ਸੁਖਦਾਈ ਹਰਨਾਮ ਨਦਾ ਨਾਨਕ ਜਨ ਪਾਇਆ ਸਗਲੀ ਇੱਛ ਪਜਾਈ ਸੋਰਠ ਮਹੱਲਾ ਪੰਜਵਾਂ ਸੰਤੋ ਹਰ ਹਰ ਨਾਮ ਧਿਆਈ ਸੁਖ ਸਾਗਰ ਪ੍ਰਾਪ ਬਿਸਰੋ ਨਾਹੀ ਮਨ ਚਿੰਦੇ ਅੜਾ ਫਲ ਪਾਹੀ ਰਹਾ ਸਤ ਗੁਰੂ ਪੁਰਹਿ ਤਾਪ ਗਵਾਇ ਆਪਣੀ ਕਿਰਪਾ ਧਾਰੀ ਪਾਰ ਬ੍ਰਹਮ ਪ੍ਰਾਪੇ ਦੇ ਅਲਾ ਦੁੱਖ ਮਿਟਿਆ ਸਭ ਪਰਵਾਰੀ ਸਰਮਨਿੰਦਾ ਆਨ ਮੰਗਲ ਰਸੂਪਾ ਹਰ ਕਾ ਨਾਮ ਅਧਾਰੋ ਨਾਨ ਪਤ ਰਾਖੀ ਪਰਵੇਸ਼ਰ ਉਧਰਿਆ ਸਾਧ ਸੰਸਾਰ ਸੋਰਠ ਮਹੱਲਾ ਪੰਯਮਾ ਮੇਰਾ ਸਤਗੁਰ ਕਵਾਲਾ ਹੋਆ ਧਾਰਿ ਕਿਰਪਾ ਪ੍ਰਵਾਹ ਦੇ ਰਖਿਆ ਹਰ ਗੋਬਿੰਦ ਨਵਨ ਰੋ ਰਹਾ ਤਾਪ ਗਿਆ ਪ੍ਰਭ ਆਪ ਮਿਟਾਇਆ ਜਨ ਕੀ ਲਾਜ ਰਖਾਈ ਸਾਧ ਸੰਗਤ ਸੇ ਸਫਲ ਪਾਈ ਸਤਗੁਰ ਕੈ ਬਲ ਜਾਈ ਹਾਲਤਾ ਪਲਤ ਪ੍ਰਭ ਦਮੈ ਸਵਾਰੇ ਹਮਰਾ ਗੁਣਿਅਵ ਗੁਣ ਨਾ ਵਿਚਾਰਿਆ ਅਟਲ ਬਚਨ ਨਾਨਕ ਗੁਰ ਤੇਰਾ ਸਫਲ ਕਰਮ ਅਸਤਕ ਧਾਰਿਆ ਸੋਰਠ ਮਹਲਾ ਪੰਜ ਮਾ ਜੀ ਜੰਤਰ ਸਾਤਿ ਸਕੀ ਕੀਏ ਸੋਈ ਸੰਤ ਸਾਈ ਆਪਣੇ ਸੇਵਕੀਆ ਪੇ ਰਖੈ ਪੂਰਨ ਭਈ ਵਡਾਈ ਫਾਰ ਬ੍ਰਹਮਪੂਰਾ ਮੇਰੇ ਨਾਲ ਗੁਰ ਪੂਰੈ ਪੂਰੀ ਸਭ ਰਾਖੀ ਹੋਈ ਸਰਬਦਿਆਲ ਰਹਾਉ ਅਨ ਦਿਨ ਨਾਨਕ ਨਾਮ ਤੇ ਆਏ ਜੀ ਪ੍ਰਾਨ ਕਾ ਦਾਤਾ ਆਪਣੇ ਦਾਸ ਕੋ ਕੰਠ ਲਾਇ ਰੱਖੈ ਜਿਉ ਬਾਰਿ ਪਿਤ ਮਾਤਾ ਸੋਰਠ ਮਹੱਲਾ ਪੰਜਵਾ ਠਾਂਡ ਪਾਈ ਕਰਤਾਰੇ ਤਾ ਬਿਛੋੜ ਗਿਆ ਪਰਵਾਰੇ ਗੁਰ ਪੂਰੈ ਹੈ ਰਾਖੀ ਸ਼ਰਨ ਸੱਚੇ ਕੀ ਤਾਕੀ ਪਰਮੇਸ਼ਰ ਆਪ ਹੋਆ ਰਖਵਾਲਾ ਸਾਧ ਸਹਿ ਸੁਖਨ ਮੈਂ ਉਜੇ ਮਨ ਹੋਆ ਸਦਾ ਸੁਖਾਲਾ ਰਹਾ ਹਰ ਹਰ ਨਾਮ ਦੀਉ ਦਾਰੂ ਤਿਨ ਸਗਲਾ ਰੋਗ ਬਿਦਾਰੂ ਆਪਣੀ ਕਿਰਪਾ ਤਾਰੀ ਤਿਨ ਸਗਲੀ ਬਾਤ ਸੁਵਾਰੀ ਪ੍ਰਭੇ ਆਪਣਾ ਬਿਰਦ ਸੁਮਾਰਿਆ ਹਮਰਾ ਗੁਣਿਆ ਗੁਣਨਾ ਵਿਚਾਰਿਆ ਗੁਰ ਕਾ ਸ਼ਬਦ ਪਿਉ ਸਾਕੀ ਤਿਨ ਸਗਲੀ ਲਾਜ ਰੱਖੀ ਬੋਲਾਇਆ ਬੋਲੀ ਤੇਰਾ ਤੂੰ ਸਾਹਿਬ ਗੁਣੀ ਘਹਿਰਾ ਜਪ ਨਾਨਕ ਨਾਮ ਸਾਚੀ ਆਪਣੀ ਦਾਸ ਕੀ ਪਹਿੰਜ ਰੱਖੀ ਬਿਲਾਵਲ ਮਹਲਾ 5 ਅਗੇ ਪਾਛੇ ਕੁਸਲ ਪਿਆ ਗੁਰਪੂਰੈ ਪੂਰੀ ਸਾਰਾ ਕੀ ਪਰੰਪਰਾ ਕੀਨੀ ਮੈਂ ਅਰਹਾ ਮੰਨ ਤਨ ਰਵ ਰਹਿਆ ਹਰ ਪ੍ਰੀਤਮ ਦੁਖ ਦਰਦ ਸਗਲਾ ਮਿਟ ਗਿਆ ਸਾਧ ਸਹਿਜ ਆਨੰਦ ਗੁਣ ਗਾਏ ਦੂਤ ਦੁਇਟ ਸਭ ਹੋਏ ਕਿਆ ਗੁਣਿ ਅਵ ਗੁਣ ਪ੍ਰਵਕਾਸ਼ ਨ ਵਿਚਾਰੇ ਓ ਘਰ ਕਿਰਪਾ ਆਪਣਾ ਕਰ ਲਿਆ ਅਤਲ ਬਡਾਈ ਅਚੋਤਿਆ ਬਿਨਾਸੀ ਨਾਨਕ ਉਚਰੈ ਹਰ ਕੀ ਜਿਆ ਗੋਨੇਬ ਗੁਣ ਪ੍ਰਭ ਕਛਣਾ ਵਿਚਾਰਿਓ ਕਰ ਕਿਰਪਾ ਆਪਣਾ ਕਰ ਲਿਆ ਅਤਲ ਬਡਾਈ ਚੋਤੇ ਆਪਣਾ ਸੀ ਨਾਨਕੁ ਚਰੈ ਹਰ ਕੀ ਜਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ